ਕੀ ਦਾ ਸੀਨ ਹੈ ਦਾ ਜੀ ਪੀ ਐਫ ਐ ਮਨਮਰਜ਼ੀ ਦੇ ਰੇਟ ਲਈ ਜਾ ਰਹੇ ਆ ਕੋਈ ਕਿਸੇ ਨੂੰ ਪੁੱਛ ਗਿਛ ਨਹੀਂ ਰਾਜਨੀਤਿਕ ਸ਼ਰਨਾ ਅਗਰੇ ਕਹਿੰਦੇ ਜੇ ਸਾਨੂੰ ਕੋਈ ਕੱਖ ਨਹੀਂ ਕਰ ਸਕਦਾ ਜਿੰਨੇ ਮਰਜ਼ੀ ਪੈਸੇ ਆਪਣੀ ਮਰਜ਼ੀ ਨਾਲ ਲਈਏ ਜੋਗੀ ਰਾਜਨੀਤੀ ਗਾਲਿਆਂ ਦਾ ਹੱਥ ਹੈ ਉਹਨਾਂ ਦੇ ਪਿੱਛੇ ਐਸ ਕਰਕੇ ਉਹਨਾਂ ਨੂੰ ਕੋਈ ਪੁੱਛ ਗਿਛ ਨਹੀਂ ਮਹਿਕਮਾ ਰਾਜਨੀਤਿਕ ਗਾਲਿਆਂ ਤੋਂ ਡਰਦਾ ਤੇ ਮਹਿਕਮਾ ਵੀ ਕੋਈ ਕਾਰਵਾਈ ਨਹੀਂ ਕਰਦਾ ਜੇ 15 ਰੁਪਏ ਦੀ ਪਰਚੀ ਹੈ ਤੇ 30 ਲਾਇਨ ਦੇ ਦੇ ਆ ਜੇ 40 ਰੁਪਏ ਦੀ ਪਰਚੀ ਹੈ ਤੇ 100 ਲਾਇਨ ਦੇ ਦੇ ਆ ਦੇ 60 ਰੁਪਏ ਦੀ ਪਰਚੀ ਤੇ 200 ਰੁਪਏ ਲੈਣ ਦੇ ਦਿਆ ਇਹਨਾਂ ਠੇਕੇਦਾਰਾਂ ਨੇ ਤਾਂ ਲੁੱਟ ਪਾਈ ਦੀ ਇੱਥੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਜੇ ਕੋਈ ਪੁੱਛਦਾ ਤੇ ਉਲਟਿਆ ਇਹਦੇ ਮੁੜੇ ਜੀਤ ਮਸੀਹ ਦੇ ਇਹਨੂੰ ਕੁੱਟਣਾ ਚਾਲੂ ਕਰ ਦਿੰਦੇ ਆ ਇਹ ਤੇ ਇਹਨਾਂ ਬਦਮਾਸ਼ੀ ਵਾਲਾ ਮੋਲ ਬਣਾਇਆ ਪੂਰਾ ਕਦੀ ਕੰਪਲੇਂਟ ਕੀਤੀ ਕੰਪਲੇਟਾਂ ਬਥੇਰੀਆਂ ਆਈ ਮੈਕਮੇਂਚ ਵੀ ਕੀਤੀਆਂ ਆ ਕਿ ਆ ਫਲੈਕਸੀਆਂ ਲਵਾਓ ਮੈਕਮੇਂਚ ਵੀ ਨਹੀਂ ਲਵਾਉਂਦਾ ਆਈ ਕਹਿੰਨੇ ਆ ਵੀ ਰੇਟ ਓਪਨ ਨਹੀਂ ਲੱਗਨੇ ਚਾਹੀਦੇ ਆ ਸਾਰੇ ਤਾਂ ਅੰਗੇ ਵਿਚਾਰੇ ਜਿਹੜੀ ਗਰੀਮਾਰ ਹੋ ਰਹੀ ਆ ਇਹ ਕਹਿੰਦਾ ਗਰੀਮਾਰ ਨਹੀਂ ਹੋਣੀ ਚਾਹੀਦੀ ਇਹ ਕਿਸੇ ਦਾ ਗੁੰਡਾ ਟੈਕਸੀ ਹੈ ਜਿੱਤਰਾ ਆਸਾਮ ਚ ਬਿਆਰ ਚ ਚੱਲਦਾ ਹੀ ਉਹ ਹੀ ਹਨਾ ਨਹੀਂ ਕਿਤੇ ਦਾ ਗੱਡੀ ਵਾਲਿਆਂ ਨੇ ਕਿਹਾ ਕਿ ਪੈਸੇ ਲੈ ਕੇ ਵੀ ਪਰਚੀ ਨਹੀਂ ਦਿੰਦੇ ਗੱਡੀ ਵਾਲੇ ਦੇ ਕੋਈ ਪਰਚੀ ਦੇਣੀ ਕੀ ਆ ਵੀ 40 ਰੁਪਏ ਦੀ ਜਾਂ 30 ਰੁਪਏ ਦੀ ਪਰਚੀ ਐ 100 ਰੁਪਏ ਗਾ ਕੋਲੋਂ ਲੈਣ ਦੇ ਪਰਚੀ ਕਿਤੋਂ ਦੇਣਗੇ ਉਤੋਂ ਜੇ ਕੋਈ ਪਰਚੀ ਮੰਗਦਾ ਤੇ ਉਹਦੇ ਨਾਲ ਗੁੰਡਾ ਕਰਤੀ ਕਰਨੀ ਚਾਲੂ ਕਰ ਦਿੰਦੇ ਉਹਨੂੰ ਕੁੱਟਮਾਰ ਕਰਨੀ ਚਾਲੂ ਕਰ ਦਿੰਦੇ ਆ ਕੀ ਮੰਗਦਾ ਮੈਂ ਮੰਗ ਕਰਨਾ ਪ੍ਰਸ਼ਾਸਨ ਤੋਂ ਡੀਸੀ ਸਾਹਿਬ ਤੋਂ ਸਾਰਿਆਂ ਤੋਂ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਿਹੜੀ ਇਹਨਾਂ ਨੇ ਲੁੱਟ ਪਾਈ ਆ। ਨਵਾਂ ਠੇਕਾ ਕਰਤੀ ਮਾਰਤ ਤੋਂ ਬਾਅਦ ਹੋਇਆ ਜਿਹੜਾ ਉਹ ਹੀ ਹਾਂਜੀ ਆ ਜਿਹੜਾ 31 ਮਾਰਚ ਤੋਂ ਠੇਕਾ ਚੱਲੂ ਹੋਇਆ ਇਹ ਉਹਦੇ ਚ ਜੀ ਕਿਸੇ ਨੂੰ ਕੋਈ ਓਪਨ ਰੇਟ ਕੀਤਾ ਹੀ ਨਹੀਂ ਹੈ ਨਾ ਐ ਸਾਡੇ ਕੋਲ ਸਰਕਾਰੀ ਲਿਸਟ ਆ ਦੇਖ ਲਓ। ਇਹਦੇ ਵਿੱਚ 15 ਰੁਪਏ ਆ ਤੇ ਉਹਦੇ ਲੈਂਦੇ ਆ 30 ਰੁਪਏ ਜਿਹਦੇ 20 ਰੁਪਏ ਆ ਤਿੰਨ ਵੀਕਲ ਵੈਣ ਜਿਹੜਾ ਉਹ ਆ ਉਹਦੇ 50-50 ਰੁਪਏ ਲਈ ਜਾਂਦੇ ਆ ਜਿਹੜਾ ਆਪਣੇ ਆਟੋ ਜਿਹੜਾ ਆਪਣੇ ਕਾਰਜੀ ਪਿਆਰਾ ਵਗੈਰਾ ਦੇ 20 ਰੁਪਏ ਆ ਉਹਨਾਂ ਕੋਲੋਂ 100 ਰੁਪਏ ਲਈ ਜਾਂਦੇ ਆ ਟਰੈਕਟਰ ਆ ਦੇਖੋ ਜੀ ਇਹ ਤੇ ਰੇਟ ਹੈ ਟਰੈਂਪੂ ਜਿਹੜਾ ਆਪਣੇ ਜਮਲੂ ਟਰੈਕਟਰ ਟ੍ਰੈਲੀ ਆ ਰ ਆ ਵਗੈਰਾ ਦਾ 60 ਰੁਪਏ ਆ ਉਹਦੇ ਕੋਲੋਂ ਵੀ 100 200 ਰੁਪਏ ਲਈ ਜਾਂਦੇ ਆ ਟਰੱਕ ਜਿਹੜਾ ਵਾ 6 ਚੱਕੀ ਉਹਦਾ ਰੇਟ 75 ਰੁਪਏ ਆ 200 ਲੈਂਦੇ ਆ 300 ਵੀ ਲੈਂਦੇ ਆ ਮਨਮਰਜ਼ੀ ਦੇ ਰੇਟ ਲੈਂਦੇ ਜਨਨ ਕਿ ਇਹ ਕਿਸੇ ਨਾ ਗੁੰਡਾ ਟੈਕਸ ਹੈ ਜੀ ਜੇ ਕੋਈ ਗੱਡੀ ਵਾਲਾ ਬੋਲਦਾ ਦੇ ਨੂੰ ਘੁਟਣਾ ਚਾਲੂ ਕਰ ਦਿੰਦੇ ਆ ਬਦਮਾਚੀ ਦੱਦੇ ਆ ਪੂਰੇ ਆ ਰਹੀ ਹੈ ਇਹ ਦੇਖੋ ਆਈ ਆਨੇ ਆ 30 ਰੁਪਏ ਪਹਿਲੇ 20 ਰੁਪਏ ਦੀ ਪਰਚੀ ਹੁਣ 30 ਰੁਪਏ ਦੀ ਕਰ ਦਿੱਤੀ ਜਾਨਾ ਨਾ ਆਈ ਬੜੇ ਪਰੇਸ਼ਾਨ ਆ ਗਿਆ ਕਈ ਵਾਰੀ ਫੇਰਾ ਲੱਗਦਾ ਕਈ ਵਾਰੀ ਫਿਰ ਲੱਗਦਾ ਹੀ ਨਹੀਂ ਹੈਗਾ ਇਹ ਪਰਚੀ ਪਹਿਲੇ 10 ਦੀ ਹੁੰਦੀ ਰਹੀ ਫਿਰ 20 ਦੀ ਕੀਤੀ ਨਾ ਹੁਣ 30 ਦੀ ਕਰ ਦਿੱਤੀ ਜਾਨਾ ਕਿਹੜੀ ਗੱਡੀ ਗੜੀ ਹੈ ਹਾਂਜੀ ਗੱਡੀ ਗੜੀ ਹੈ ਗੱਡੀ ਹੀ ਰਕਸਾ ਹੈ ਇਹ ਪੱਕੀ ਨਾਮ ਵਾਲੀ ਗੱਡੀ ਆਪਣੀ ਪੀ ਰਕਸਾ ਜੀ ਆਡਾ ਅੱਛਾ ਕਿਲੇ ਪਹਿਲੇ ਲੈਂਦੇ ਆ दे। दे। नहीं। नहीं तीर ਵੀ ਪਰਚੀ ਲੈ ਲੈ ਦੇ ਪਰਚੀ ਦੇ ਪਰਚੀ ਮੈਨੂੰ ਦੇ ਦੇ ਕਦੀ ਨਹੀਂ ਦਿੱਤੀ ਕਿੰਨੇ ਮੇਰੇ ਕੋ ਮੈਂ ਇਹ ਦੇ ਲੈਣ ਆਪ تیر ਵੀ ਲੈ ਲੈ ਦੇ ਪਰਚੀ ਨਹੀਂ ਦੇ ਦੋ ਰੋਜ਼ ਆਉਂਦੇ ਤੁਸੀਂ ਦੋ ਰੋਡ ਰੇਟ ਕਿੰਨਾ 15 ਰੁਪਏ ਪਤਾ ਨਹੀਂ 15 ਰੁਪਏ ਡਬਲ ਦੇ ਦੇ ਆਪ ਹਾਂਜੀ ਕੀ ਕਹਿਣਾ ਚਾਹੋਗੇ ਭਾਜੀ ਸਾਨੂੰ ਪਰਚੀ ਦੇ ਇਹ ਮੁਸ਼ਕਲਾ ਬੜੀ ਤਗੜੀ ਜੀ ਫੇਰ ਆ ਲੱਗੇ ਜਾਂ ਨਾ ਲੱਗੇ ਇੱਕੋ ਲੱਗੇ 100 ਦਾ ਲੱਗਦਾ ਤੇ 30 ਰੁਪਏ ਉਹਨਾਂ ਦੇ ਜੀ ਦੀ ਹਾਂਜੀ ਆ 사ਜਨਾ ਨਾਮ ਪਹਿਲੇ ਈ ਦੀ ਖੇਦੀ ਪਰਚੀ ਜਿਹੜੀ ਸੀ 20 ਰੁਪਏ ਲਿੱਤੀ ਜਾਂਦੀ ਹੁਣ ਪਰਚੀ ਜਿਹੜੀ ਆ 30 ਰੁਪਏ ਵਰਤੀ ਆ ਤੇ ਸਾਰਾ ਕਰ ਮੰਨ ਲਓ 100 ਰੁਪਏ ਦਾ ਫੇਰਾ ਅੱਗੇ ਕੰਮ ਹੈ ਨਹੀਂ ਇਥੇ ਅਗਰ 100 ਰੁਪਏ ਦੇ ਫੇਰੇ ਚ ਆਪਾਂ 30 ਰੁਪਏ ਪਰਚੀ ਦਿੰਨੇ ਚਾਹੇ ਦੋ ਨਾਗ ਵੀ ਲੱਤੀਏ ਉਹਨਾਂ ਨੇ ਕਹਿੰਦਾ ਵੀ 30 ਰੁਪਏ ਆਪਾਂ ਲੈਣੇ ਲੈਣੇ ਠੀਕ ਆ ਜੀ ਆਪਾਂ 30 ਰੁਪਏ ਉਹਨਾਂ ਨੂੰ ਦੇਤੇ ਸਾਨੂੰ ਕੀ ਭਜਿਆ ਮਗਰ ਸਰਕਾਰੀ ਰੇਟ 15 ਪਰ ਸਾਡੇ ਕੋ 30 ਲਿੱਤੇ ਜਾ ਰਹੇ ਪਹਿਲੇ 20 ਰੁਪਏ ਪਰਚੀ ਉਹਨਾਂ 30 ਰੁਪਏ ਆ ਵੇਖੋ 30 ਰੁਪਏ ਦੀ ਪਰਚੀ ਆ ਜ ਇਹ ਸਰਕਾਰ ਕੀ ਪਿਛਲੇ ਸਾਲ ਜਿਹੜਾ ਠੇਕਾ ਹੋਇਆ ਵਾ ਪਹਿਲੇ 20 ਰੁਪਏ ਪਰਚੀ ਇਹਨਾਂ ਨੇ ਪਹਿਲੇ ਆਹ ਤੇ ਪਰਚੀ ਹੁਣ ਬਣੀ ਆ ਪਹਿਲੇ ਨਾਮ ਲੇਖ ਉੱਤੇ ਪਰਚੀ ਦੇਦੇ ਨਾ 30 ਕੱਟ ਦੇ ਕਰਦੇ ਬਈਗੇ ਯਾਨੀ ਕਿ 20 ਕੱਟ ਕੇ 30 ਰੁਪਏ ਉੱਤੇ ਦਿੰਦੇ ਰਹੀ ਇਹਨਾਂ ਨੇ ਹੁਣ ਚੁਪਾਈਏ ਪਰਚੀ 30 ਹਲੇ ਹੁਣ ਚੁਪਾਈਏ ਤੇ ਹੁਣ ਦਿੰਦੇ ਵੀ ਨਹੀਂ ਪਰਚੀ ਨਹੀਂ ਪਰਚੀ ਜੇ ਤੁਸੀਂ ਮੰਗੋ ਤਾਂ ਮਿਲਦੀ ਨਹੀਂ ਤੇ ਨਹੀਂ ਵੀ ਮਿਲਦੀ ਆਪਾਂ ਜਿ ਬਿਟੂ ਆ ਕੀ ਚਲਾਉਂਦੇ ਹੋ ਤਾਂ ਕੀ ਮੈਂ ਹੀ ਰਕਸਾ ਚਲਾਉਂਦਾ ਜੀ ਅੱਛਾ ਦਿੰਦੇ ਪਰਚੀ ਹਾਂ ਜੀ 30 ਰੁਪਏ ਪਰਚੀ ਦੇਣਦੇ ਬਈ 30 ਪਰਚੀ ਦਿੰਦੇ ਤੂੰ ਹਾਂ ਨਹੀਂ ਪਰਚੀ ਨਹੀਂ ਹੁੰ ਮੈਨੂੰ ਨਾ ਪਰਤੀ ਕਹਦੇ 30 30 ਰੁਪਏ ਦੇ ਲੈ ਲਓ 30 ਰੁਪਏ ਦੇ ਦੇ ਲਓ ਸਰਕਾਰੀ ਜਿਹੜੇ 15 ਰੁਪਏ ਆ ਪਰ ਸਾਨੂੰ 30 ਰੁਪਏ ਲੈਣ ਦੇ ਬਜੀ ਮੰਗੀ ਕਦੀ 25 ਮੰਗੀ ਹੈ ਤੁਸੀਂ ਪਰਤੀ ਉਹਨਾਂ ਕਰ ਸਾਨੂੰ ਦਿੱਤੀ ਨਹੀਂ ਕਰੀ ਪਰਤੀ ਆਏ 30 ਰੁਪਏ ਦਿੰਦੇ ਆ ਤੇ ਸਾਨੂੰ ਉਹਨਾਂ ਕਰੀ ਪਰਤੀ ਕਰਾਓ ਬਜੀ ਮੈਂ ਬੰਦਾ ਟੈਕਸੀ ਲੈ ਲੈਣਾ ਆਹ ਉਹ ਤਾਂ ਉਹਨਾਂ ਦਾ ਚੱਲਣ ਦਾ ਜੀ ਹਾਂ ਜੀ ਕੀ ਕਹਿੰਦੇ ਚੱਲੇ ਤੇ ਕੀ ਅਸੀਂ ਕਹਿੰਦੇ ਹੋਗਾ ਨਾ ਚਾਹੁੰਦੇ ਵੀ ਮਲਕ ਪਰਤੀ ਜਿਹੜੀ ਜਾਜ ਹੋਣੀ ਸੀਗੀ ਕੋਈ ਜਾਜ ਨਹੀਂ ਹੋਣਾ ਜੀ ਦਾ ਮੈਂ ਜੀ ਗੱਡੀ ਲੈ ਕੇ ਆਤਾ ਉਹ ਟਮਾਟਰ ਟਮਾਟਰ ਵਾਲੇ ਹਾਂ गेट पे पर्ची लेते पर्ची के पैसे लेते हैं हमारे सौ रुपया और पर्ची हमें देते नहीं है कौन सी गाड़ी है पिकअप गाड़ी है जी फोर व्हीलर है नहीं जी पिकअप गाड़ी है जी फोर व्ही हाँ जी फोर व्हीलर है जी हाँ जी दूसरे दिन आता हूँ जी आपने पर्ची करी पर्ची देते नहीं है जी पर्ची मैंने हाथ तो किया था पर पर्ची दी नहीं आपको पता है कि इसकी फीस कितनी है सरकारी फीस कितनी है हाँ जी पचास रूपए जी फिर हाँ जी वो जी सौ रूपए ले लेते हैं जी ਅਰਕਾ ਤੇ ਚਲੋ ਸਰਕਾਰੀ ਫੀਸ ਕਿੰਨੀ ਹੈ 50 ਰੁਪਏ ਜੀ ਆਪਨੇ ਕਦੇ ਪੁੱਛਿਆ ਨਹੀਂ ਜੇ ਆਮ ਮੰਡੀ ਵਿੱਚ ਜੇ ਆਤੇ ਹਾਂ ਮੈਂ ਤਾਂ ਜਿੰਨਾ ਬਤਾਇਆ ਵੀ 100 ਰੁਪਏ ਦੇ ਦੋ ਮੈਂ 100 ਰੁਪਏ ਦੇ ਦਿੰਦੇ ਆਂ ਜੀ ਹਾਂ ਦੇਖੋ ਜੋ ਜੋ ਸਬਜ਼ੀ ਮੰਡੀ ਕਰਦਾਸਪੁਰ ਦਾ ਉਹ ਮੰਡੀ ਬੋਰਡ ਵੱਲੋਂ ਆਪਣਾ ਯੂਜ਼ਰ ਚਾਹ ਦਾ ਟਿਕਾ ਦਿੱਤਾ ਹੋਇਆ ਜਿਹੜਾ ਕਿ ਤੁਹਾਡੇ ਥਰੂ ਮੇਰੇ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਇੱਥੇ ਦਾ ਕੰਟਰੈਕਟਰ ਆ ਵੀ ਉਹ ਜੋ ਪ੍ਰਿਸਕ੍ਰਾਈਬਡ ਰੇਟ ਸਾਡੇ ਹੈਗੇ ਉਹਨਾਂ ਤੋਂ ਵੱਧ ਵਸੂਲ ਰਿਹਾ ਤੇ ਹੁਣ ਤੁਹਾਡੇ ਥਰੂ ਜੋ ਧਿਆਨ ਤੋਂ ਹੋਂਦ ਬਾਅਦ ਮੈਂ ਅਸੀਂ ਹੁਣ ਦੇਖਦਾ ਮੈਂ ਆਪਣਾ ਮਾਰਕੀਟ ਕਮੇਟੀ ਸੱਕੀ ਮਾਰਕੀਟ ਨੂੰ ਇਨਸਟਰਕਸ਼ਨ ਜਿੰਨੇ ਹੈ ਮਤਲਬ ਇਹ ਬਰਤਾਲ ਕਰਕੇ ਜੇਕਰ ਜਿਹੜੀ ਬੰਦ ਦੀ ਕਾਰਵਾਈ ਆ ਉਹ ਟਿਕਾ ਦੇ ਦਿੱਤੇ ਦੇ ਵਿੱਚ ਅਸੀਂ ਜੀ ਪਹਿਲਾਂ ਉਹ ਸ਼ੋਕਾਸ ਕਰਾਂਗੇ ਜੀ ਬਿਓ ਕਿਸਵੇਰ ਵੇਚਦੇ ਉਹ ਵੱਧ ਬਸੂਲੀ ਕਰ ਰਿਹਾ ਜੇਕਰ ਉਹ ਸਪਸ਼ਟ ਕਰਨ ਉਹਦਾ ਸਹੀ ਨਹੀਂ ਹੋਇਆ ਤਾਂ ਅਸੀਂ ਅੱਗੇ ਕਰਦੇ ਕਰ ਦਾਂਗੇ ਜੋ ਜਰੂਰ ਅਸੀਂ ਡੀਐਨਈਟੀ ਕਿਸੇ ਦੀ ਫਲੋਟ ਕਰਦੇ ਆ ਟੈਂਡਰ ਦੀ ਪ੍ਰੋਪਰ ਸਾਡੇ ਉਧਰ ਰੇਟ ਪਾਏ ਹੁੰਦੇ ਆ ਵੀ ਅਸੀਂ ਜਿਹੜਾ ਰਿਕਸ਼ੇ ਤੋਂ ਕਿੰਨਾ ਲੈਣਾ ਹੈਗਾ بڑے ਟਰੱਕ ਤੋਂ ਕਿੰਨਾ ਲੈਣਾ ਹੈਗਾ ਛੋਟਾ ਜਿਹਾ ਟਰੈਂਪੂ ਵਗੈਰਾ ਹੈਗਾ ਉਹਨੂੰ ਕਿੰਨੇ ਲੈਣੇ ਹੈਗਾ ਪ੍ਰੋਪਰ ਉਹਦੀ ਜੋ ਜੋ ਕਨਸਰਨਡ ਠੇਕੇ ਉਦੇ ਵੱਲੋਂ ਇੱਕ ਪਰਚੀ ਫੀਸ ਟਾਈਪ ਤੁਸੀਂ ਕੋਲ ਕਬੂਕਲੇਟ ਛਾਪੀ ਜਾਂਦੀ ਹੈ ਜਿਹਦੇ ਉੱਪਰ ਤੁਸੀਂ ਕੋ ਰੇਟ ਹੁੰਦੇ ਆ ਅ ਲੀਗਲੀ ਕੀ ਆ ਜਦੋਂ ਵੀ ਕੰਟਰੈਕਟ ਕਿਸੇ ਵੀ ਬਾਹਰੋਂ ਵਪਾਰੀ ਨੇ ਜਾਂ ਕੋਈ ਵੀ ਉਹਨੇ ਐਂਟਰ ਕਰਨਾ ਹੈਗਾ ਤਾਂ ਜੋ ਡੀਰਟ ਅਕੋਰਡਿੰਗ ਜੋ ਰੇਟ ਲਗਾ ਕੋਈ ਪਰਚੀ ਉਸ ਦੇਣੀ ਉਹ ਬਣਦੀ ਹੈ ਇੱਕ ਜਿਹੜਾ ਫਲੈਕਸ ਵੀ ਲਗਾਣੇ ਦੇ ਉਸ ਜਿਹੜੀ ਰਜਿਸਟਰੀ ਮੈਂ ਜੀ ਉਹ ਵੀ ਅਸੀਂ ਜੇ ਮੈਂ ਪਤਾ ਕਰਵਾ ਲਵਾਂ ਮੈਂ ਤੇ ਨਹੀਂ ਕਰੇ ਹੈਗੇ ਤਾਂ ਉਹ ਵੀ ਕਰਵਾ ਦਾਂਗੇ ਉਹਦੇ ਉੱਪਰ ਸਾਰੇ ਰੇਟ ਮੈਂਸ਼ਨ ਹੁੰਦੇ ਆ